ਸੋਰਠ ਮਹੱਲਾ ਪੰਜਵਾ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ,
ਸਤਿਗੁਰੂ ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ, ਪਰਮੇਸ਼ਰ ਅੱਗੇ ਹੁਣ ਬੇਨਤੀਆਂ ਕਰੀਏ। ਹੇ ਮਹਾਰਾਜ, ਕਰੋੜਾਂ ਬ੍ਰਹਮੰਡ ਤਾਂ ਰੋਮ ਰੋਮ ਚ ਲੱਗੇ ਹੋਏ ਹੈ। ਭਾਈ ਗੁਰਦਾਸ ਜੀ ਨੇ ਕਿਹਾ ਹੈ, ਕੋਟ ਕੋਟ ਬ੍ਰਹਮੰਡ ਏਕ ਏਕ ਰੋਮ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ ਹੋਏ। ਕਰੋੜਾਂ ਕਰੋੜਾਂ ਬ੍ਰਹਮੰਡ ਇੱਕ ਇੱਕ ਰੋਮ ਚ ਜਿਹਦੇ ਰੱਖੇ ਹੋਏ ਹੈ, ਉਹਨੂੰ ਗੁਰੂ ਨਾਨਕ ਰੂਪ ਧਾਰ ਕੇ ਦਰਸ਼ਨ ਦਿਖਾਇਆ ਹੈ। ਐਸੀ ਮਿਹਰ ਕੀਤੀ ਉਸ ਪਰਮੇਸ਼ਰ ਨੇ। ਇਉਂ ਕੋਟ ਕਰੋੜਾਂ ਬ੍ਰਹਮੰਡਾਂ ਦਾ ਜਿਹੜਾ ਠਾਕੁਰ ਮਾਲਕ ਹੈ, ਸਰਵ ਕਾ ਸੁਆਮੀ,
ਸਰਬ ਜੀਆਂ ਕਾ ਦਾਤਾ ਰੇ।
ਸਾਰਿਆਂ ਜੀਆਂ ਦਾ ਰੇਹੇ ਭਾਈ ਉਹ ਦਾਤਾ ਹੈ, ਸਭ ਨੂੰ ਰੋਜੀ ਦੇਣ ਵਾਲਾ ਹੈ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜ਼ਮਾਨ ਕੋ ਦੈ ਹੈ।
ਪ੍ਰਤਪਾਲੈ ਨਿਤ ਸਾਰ ਸਮਾਲੈ,
ਵੇਖੋ ਸਾਰਿਆਂ ਦੇ ਪ੍ਰਤੀ ਤਾਂ ਹੀ ਮਾਤਾ ਦੇ ਉਹਦੇ ਵਿੱਚ ਵੀ ਪ੍ਰਤਿਪਾਲਾ ਕਰਦਾ ਹੈ, ਇੱਥੇ ਧਰਤੀ ਦੇ ਵੀ ਪ੍ਰਤਿਪਾਲਾ ਕਰਦਾ ਹੈ, ਸਾਰਿਆਂ ਨੂੰ ਭਲੀ ਪ੍ਰਕਾਰ ਸੰਭਾਲ ਕੇ ਰੱਖਦਾ ਹੈ।
ਇਕ ਗੁਣ ਨਹੀਂ ਮੂਰਖ ਜਾਤਾ ਰੇ।
ਐਡਾ ਉਪਕਾਰ ਵਾਹਿਗੁਰੂ ਦਾ ਇੱਕ ਗੁਣ ਵੀ ਇਸ ਮੂਰਖ ਨੂੰ ਮਨ ਜਾਣਿਆ ਨਹੀਂ, ਉਹਦੇ ਉਪਕਾਰਾਂ ਨੂੰ ਭੁਲਾਈ ਬੈਠਾ ਹੈ।
ਹਰ ਆਰਾਧਨਾ ਜਾਣਾ ਰੇ,
ਅਰੇ ਭਾਈ ਹਰੀ ਨੂੰ ਭਾਵਨਾ ਨਾਲ ਨਹੀਂ ਆਰਾਧਨ ਜਾਣਿਆ, ਸਰਧਾ ਦੇ ਨਾਲ ਨਹੀਂ। ਰਾਤ ਦੇ ਦਿਲ ਦੀ ਜਿਵੇਂ ਜਿਵੇਂ ਕੋਈ ਕਾਮ ਪਰੇ ਹਰ ਸਿਮਰੀਏ ਐਸਾ ਸਿਮਰੋ ਨਿਤ। ਜਦੋਂ ਕੋਈ ਮਤਲਬ ਪੈ ਇੱਕ ਪੈਰ ਦੇ ਭਾਰ ਤੇ ਆ ਕੇ ਭਾਈ ਵੀ ਚੰਗਾ ਲੱਗਣ ਲੱਗ ਜਾਂਦਾ, ਅਰਦਾਸ ਵੀ ਚੰਗੀ ਲੱਗਣ ਲੱਗ ਜਾਂਦੀ ਹੈ, ਸੁਖਣਾ ਵੀ ਚੰਗੀ ਲੱਗਦੀ ਹੈ, ਉਦੋਂ ਸਭ ਕੁਝ ਕਰਦਾ। ਜਦੋਂ ਕੰਮ ਨਾ ਹੋਵੇ ਉਦੋਂ ਨੇੜੇ ਹੀ ਨਹੀਂ ਜਾਣਾ ਦਰਬਾਰ ਦੇ। ਇਸ ਪ੍ਰਕਾਰ ਦੀ ਹਾਲਤ ਹੈ ਦੁਨੀਆ ਦੀ। ਮਹਾਰਾਜ ਕਹਿੰਦੇ, ਹੇ ਹਰੀ, ਤੈਨੂੰ ਅਰਾਧਨ ਪੂਰਾ ਦਿਲ ਦੀ ਭਾਵਨਾ ਨਾਲ ਨਹੀਂ ਜਾਣਿਆ ਹੈ।
ਹਰ ਹਰ ਗੁਰ ਗੁਰ ਕਰਤਾ ਰੇ।
ਰੱਬ ਅਨੁਸਾਰ ਜਿਵੇਂ ਦੁਨੀਆ ਦਾ ਸੁਭਾਅ ਹੈ, ਹਰ ਹਰ ਨਿਤ ਕਰ ਰਸਨਾ ਕਹਿਆ ਕੁਛ ਨ ਜਾਣੀ, ਐਵੇਂ ਹਰ ਹਰ ਗੁਰ ਗੁਰ ਕਰਦੇ ਰਹਿੰਦੇ ਹੈ। ਹੇ ਮਹਾਰਾਜ, ਅਸੀਂ ਆਪ ਨੂੰ ਭਗਤਾਂ ਦੀ ਨਿਆਈ ਸਰਧਾ ਦੇ ਨਾਲ ਤਨ ਮਨ ਧਨ ਦੇ ਕੇ ਜਿਹੜਾ ਆਰਾਧਨਾ ਹੈ ਇਹ ਨਹੀਂ ਜਾਣਿਆ। ਹੇ ਸਤਿਗੁਰੂ, ਜਿਵੇਂ ਬੱਚੇ ਨੂੰ ਜਿਵੇਂ ਸਿਖਾਈਏ ਤੋਤਲੇ ਵਾਕਾਂ ਨਾਲ ਉਹ ਬਚਨ ਕਰਦਾ ਹੈ, ਐਵੇਂ ਇਹ ਹਰੀ ਸਾਰਿਆਂ ਦੇ ਪਾਪਾਂ ਦੇ ਹਾਰਕ, ਹੇ ਗੁਰੂ ਚੇਤਨ ਸਰੂਪ, ਹੇ ਗੁਰੂ ਪਰਮੇਸ਼ਰ ਬ੍ਰਹਮ, ਗੁਰੂ ਨਾਨਕ ਰੂਪ, ਇਉਂ ਆਪਦੇ ਨਾਮਾਂ ਦਾ ਉਚਾਰਨ ਅਸੀਂ ਬੱਚਿਆਂ ਵਾਂਗ ਕਰਦੇ ਹਾਂ। ਸਾਨੂੰ ਆਰਾਧਨ ਦੀ ਜਾਂਚ ਨਹੀਂ ਕੋਈ ਹੈ ਕਿਸੇ ਪ੍ਰਕਾਰ ਦੀ।
ਹਰ ਜੀਉ ਨਾਮ ਪਰਿਓ ਰਾਮਦਾਸ।
ਹੇ ਹਰੀ ਅਕਾਲ ਪੁਰਖ ਜੀ, ਸਾਡਾ ਨਾਮ ਗੁਰੂ ਰਾਮਦਾਸ ਦੇ ਸੇਵਕ ਪੈ ਗਿਆ ਹੈ। ਰਾਮਦਾਸ ਰਾਮ ਪਰਮੇਸ਼ਰ ਦੇ ਸੇਵਕ ਸਾਡਾ ਨਾਮ ਪੈ ਗਿਆ ਹੈ।
ਰਹਾਉ। ਦੀਨ ਦਇਆਲ ਕਿਰਪਾਲ ਸੁਖ ਸਾਗਰ,
ਹੇ ਗਰੀਬਾਂ ਤੇ ਦਇਆ ਕਰਨ ਵਾਲੇ, ਹੇ ਕਿਰਪਾ ਦੇ ਘਰ, ਹੇ ਸੁੱਖਾਂ ਦੇ ਸਮੁੰਦਰ,
ਸਰਬ ਘਟਾਂ ਭਰਪੂਰੀ ਰੇ।
ਇਹ ਸਾਰਿਆਂ ਘਟਾਂ ਹਿਰਦਿਆਂ 'ਚ ਭਰਪੂਰੀ ਲਵਾਲਾ ਭਰੇ ਹੋਏ ਹੋ ਰਹੇ ਪਿਆਰੇ।
ਪੇਖਤ ਸੁਨਤ ਸਦਾ ਹੈ ਸੰਗੇ।
ਸਾਰਿਆਂ ਦੀਆਂ ਕਰਤੂਤਾਂ ਨੂੰ, ਲੁਕਵਿਆਂ ਕੰਮਾਂ ਨੂੰ ਵੇਖ ਰਹੇ, ਸਾਰਿਆਂ ਦੀਆਂ ਗੁਪਤ ਕੰਨਾਂ ਫੂਸੀਆਂ ਨੂੰ ਤੂੰ ਸੁਣ ਰਿਹਾ ਤੇ ਸਾਰਿਆਂ ਦੇ ਸੰਗ ਹੈ।
ਮੈਂ ਮੂਰਖ ਜਾਣਿਆ ਦੂਰੀ ਰੇ।
ਅਸੀਂ ਮਮਤਾ 'ਚ ਫਸਿਆ ਮੂਰਖਾਂ ਨੂੰ ਮਹਾਰਾਜ ਆਪ ਨੂੰ ਦੂਰ ਜਾਣਿਆ, ਅੰਤਰਯਾਮੀ ਨੂੰ ਨੇੜੇ ਖੜਾ ਨਹੀਂ ਜਾਣਦੇ, ਹਰ ਵਕਤ ਅੰਗ ਸੰਗ।
ਹਰ ਬੇਅੰਤ ਹਉ ਮਿਤ ਕਰ ਵਰਨੋ।
ਹੇ ਹਰੀ, ਤੂੰ ਬੇਅੰਤ ਅੰਤ ਤੋਂ ਰਹਿਤ ਹੈ। ਅਸੀਂ ਵੇਦ ਸ਼ਾਸਤਰਾਂ ਦੇ ਅੰਦਾਜ਼ੇ ਨਾਲ ਮਿਣਤੀਆਂ ਬਣਾ ਬਣਾ ਕੇ ਵੀ ਸਾਖ ਤੇਰੇ ਸਰੂਪ ਨੂੰ ਈਸ਼ਰ ਅਨੀਸ਼ਰਵਾਦੀ ਹੈ, ਜੀਵ ਦੇ ਰੂਪ ਨੂੰ ਕਹਿੰਦਾ ਸੰਗੇ ਹੂੰ ਪੁਰਖਾ, ਸੁਰਤੀ ਦੁਆਰਾ ਸਾਖ ਕਹਿੰਦਾ ਹੈ ਅਤੇ ਸਾਖੀ ਚੇਤਾ ਕੇਵਲ ਨਿਰਗੁਣਾਚੀ ਦੱਸਦਾ ਹੈ। ਕੋਈ ਮਾਇਆ ਸਬਲ ਇੱਕ ਦੇਸੀ ਈਸ਼ਰ ਨੂੰ ਨਿਆਇਕ ਦੱਸਦਾ ਹੈ। ਇਉਂ ਮਹਾਰਾਜ ਮਿਣਤੀ ਦੇ ਨਾਲ ਕਰਕੇ ਵਰਣਨ ਕਰਦੇ ਹਾਂ ਅਸੀਂ।
ਕਿਆ ਜਾਣਾ ਹੋਏ ਕੈਸੋ ਰੇ।
ਇਹ ਕੀ ਜਾਣੀਏ ਮਹਾਰਾਜ ਉਹਦਾ ਕਿਸ ਪ੍ਰਕਾਰ ਦਾ ਸਰੂਪ ਹੈ। ਇਹ ਤਾਂ ਛਿਆ ਸੂਰਮੇ ਜਿਵੇਂ ਹਾਥੀ ਵਿਖਾਈਏ, ਜਿਨ ਕੰਨ ਵੇਖੇ ਉਹ ਕਹਿੰਦਾ ਛੱਜਾਂ ਵਰਗਾ ਹੈ, ਜਿਨ ਸੁੰਡ ਵੇਖੇ ਕਹਿੰਦਾ ਰੱਸੇ ਵਰਗਾ ਹੈ, ਪੈਰ ਵੇਖਣ ਵਾਲਾ ਕਹਿੰਦਾ ਥੰਮਲੇ ਵਰਗਾ ਹੈ, ਢਿੱਡ ਵੇਖਣ ਵਾਲਾ ਹੀਰੇ ਵਰਗਾ ਦੱਸਦਾ ਹੈ। ਇਉਂ ਮਹਾਰਾਜ ਕੀ ਜਾਣੀਏ ਕਿਹਾ ਜਿਹਾ ਸਰੂਪ। ਇੱਕੇ ਸਰੂਪ ਨੂੰ ਸੂਰਮਿਆਂ ਛਿਆਂ ਨੂੰ ਵੱਖੋ ਵੱਖ ਵੇਖ ਕੇ ਫੇਰ ਅਨੁਵਾਦ ਕਰਨ ਲੱਗ ਗਏ ਝਗੜਾ। ਇਵੇਂ ਸ਼ਾਸਤਰਾਂ ਵਾਲੇ ਇੱਕ ਇੱਕ ਅੰਗ ਨੂੰ ਲੈ ਕੇ ਝਗੜਾ ਕਰਦੇ ਹੈ। ਕੀ ਜਾਣੀਏ ਕਿਹਾ ਜਿਹਾ ਤੇਰਾ ਸਰੂਪ ਹੈ, ਕਸਮ ਤੋਂ ਅਕੱਥ ਹੈ।
ਕਰੋ ਬੇਨਤੀ ਸਤਿਗੁਰ ਆਪਣੇ।
ਅਸੀਂ ਤਾਂ ਆਪਣੇ ਸਤਿਗੁਰਾਂ ਦੇ ਪਾਸ ਮਹਾਰਾਜ ਬੇਨਤੀ ਕਥਨ ਕਰਦੇ ਹਾਂ।
ਮੈਂ ਮੂਰਖ ਦੇਹੁ ਉਪਦੇਸੋ ਰੇ।
ਹੇ ਗਰੀਬ ਨਵਾਜ, ਮੈਂ ਤਾਂ ਬੇਸਮਝ ਹਾਂ, ਮੈਨੂੰ ਤਾਂ ਗਿਆਤ ਨਹੀਂ ਹੈ, ਕਿਰਪਾ ਕਰਕੇ ਉਪਦੇਸ਼ ਦਿਓ, ਮੇਰੇ ਤਾਂ ਸਮਝ ਪਵੇ ਸਰੂਪ ਦੀ।
ਮੈਂ ਮੂਰਖ ਕੀ ਕੇਤਕ ਬਾਤ ਹੈ।
ਜੇ ਕਹਿਣ ਮੂਰਖ ਨੂੰ ਉਪਦੇਸ਼ ਕੀ ਦੇਈਏ ਤਾਂ ਨਿਮਰਤਾ ਨਾਲ ਕਹੀਏ, ਹੇ ਮਹਾਰਾਜ ਮੇਰੀ ਮੂਰਖ ਦੇ ਉਧਰਨ ਦੀ ਕਿਹੜੀ ਗੱਲ ਹੈ।
ਕੋਟ ਪਰਾਧੀ ਤਰਿਆ ਰੇ।
ਕਰੋੜਾਂ ਮਹਾਰਾਜ ਸੱਜਣ ਠੱਗ ਵਰਗੇ ਅਤੇ ਮਹਾਰਾਜ ਮਰਦਾਨੇ ਨੂੰ ਕੜਾਹਿਆਂ 'ਚ ਪਾ ਕੇ ਤਲਣ ਵਾਲੇ ਇਹੋ ਜਿਹੇ ਕਰੋੜਾਂ ਗੁਨਾਹਗਾਰ ਮਰਦਾਨੇ ਨੂੰ ਅੰਦਰ ਹੀ ਦਾਣੇ ਨੂੰ ਫੱਕ ਜਾਣ ਵਾਲੇ ਦੈਂਤਾਂ ਦਾ ਆਪ ਨੂੰ ਉਧਾਰ ਕੀਤਾ। ਉਹ ਕਰੋੜਾਂ ਗੁਨਾਹ ਕਰਨ ਵਾਲੇ ਤਰ ਗਏ ਆਪ ਦੀ ਸੰਗਤ ਕਰਕੇ। ਤਾਂ
ਗੁਰੂ ਨਾਨਕ ਜਿਨ ਸੁਣਿਆ ਪੇਖਿਆ,
ਹੇ ਸਤਿਗੁਰੂ ਨਾਨਕ ਦੇਵ, ਜਿਨ੍ਹਾਂ ਨੇ ਆਪ ਦੇ ਨਾਮ ਨੂੰ ਸੁਣਿਆ ਕਿ ਸਾਡੇ ਸਤਿਗੁਰੂ ਨਾਨਕ ਦੇਵ ਜੀ ਗੁਰੂ ਹੈ, ਜਿਨ੍ਹਾਂ ਨੇ ਦਰਸ਼ਨ ਕੀਤੇ ਤੁਹਾਡੇ ਸੱਚੇ ਪਾਤਸ਼ਾਹ,
ਤੇ ਫਿਰ ਗਰਭਾਸ ਨਾ ਪਰਿਆ ਰੇ।
ਉਹ ਮੁੜ ਕੇ ਗਰਭ ਦੇ ਆਸ ਮੂੰਹ 'ਚ ਜੂਨ 'ਚ ਨਹੀਂ ਪਿਆ। ਜਿਵੇਂ ਗੁਰੂ ਸਾਹਿਬ ਜੀ ਨੇ ਠੱਗਾਂ ਨੂੰ ਦੱਸੋ ਵੀ ਉਹ ਅੱਗੇ ਚਿਖਾ ਮੱਚਦੀ ਵੱਲ ਨਿਗਾਹ ਕੀਤੀ ਸੀ, ਉਸ ਪਾਪੀ ਦੇ ਪਾਪ ਸਾਰੇ ਬਖਸ਼ੇ ਗਏ। ਪਹਿਲਾਂ ਚੋਰਾਂ ਨੂੰ ਦੱਸਿਆ ਕਿ ਜਾਮੇ ਨੂੰ ਡੰਡ ਦਿੰਦੇ ਆ, ਕੁੱਟਦੇ ਆ, ਡਰਦੇ ਪਾਸੇ ਵੀ ਲੰਘ ਗਏ। ਫੇਰ ਪਾਲਕੀਆਂ ਚੜਾਈ ਜਾਣ। ਇਹ ਪੁੱਛਦੇ ਵੀ ਤੁਸੀਂ ਇਹ ਕੌਣ ਹੋ? ਉਹ ਕਹਿੰਦੇ ਤੁਹਾਨੂੰ ਪਰਲੋਕ ਦੀ ਹਾਲਤ ਵਿਖਾਈ ਹੈ, ਇਹ ਸੀ ਪਾਪੀ, ਇਹਦੇ ਤੇ ਗੁਰੂ ਨਾਨਕ ਸਾਹਿਬ ਦੀ ਨਿਗਾਹ ਪੈ ਗਈ। ਉਹ ਨਿਗਾਹ ਪੈਣ ਨਾਲ ਇਹਦੇ ਪਾਪ ਮਾਰ ਬਖਸ਼ ਕੇ ਹੁਣ ਬਕੁੰਠ ਨੂੰ ਚੱਲਿਆ ਏ। ਸੁਣ ਕੇ ਕਹਿੰਦੇ ਕੌਣ ਹੈ ਗੁਰੂ ਨਾਨਕ ਸਾਹਿਬ? ਕਹਿੰਦੇ ਜਿਨ੍ਹਾਂ ਵਾਸਤੇ ਅੱਗ ਚੱਲੇ ਹੋ। ਸੁਣ ਕੇ ਉੱਥੋਂ ਹੀ ਮੂੰਹ ਝੁਕਾ ਲੈ ਲਿਆ ਤੇ ਪੱਲੇ ਪਕੜ ਕੇ ਗਲ 'ਚ ਪਾ ਕੇ ਲੱਗੇ ਬੇਨਤੀਆਂ ਕਰਨ। ਇਸ ਪ੍ਰਕਾਰ ਸਾਧ ਸੰਗਤ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਭਾਵੇਂ ਠੱਗ ਬਣ ਕੇ ਮਾਰਨ ਨੂੰ ਮਾਰਨ ਵਾਸਤੇ ਆਏ ਸੀ, ਇਸ ਪ੍ਰਕਾਰ ਸੱਚੇ ਪਾਤਸ਼ਾਹ ਨੂੰ ਜਿਹਨ ਸੁਣ ਕੇ ਵੇਖ ਵੀ ਲਿਆ ਹੈ, ਸੇ ਫਿਰ ਗਰਵਾਸ ਨਾ ਪਰਿਆ ਰੇ, ਉਹ ਮੁੜ ਕੇ ਗਰਭ ਦੇ ਮੂੰਹ ਜੂਨਾਂ 'ਚ ਨਹੀਂ ਪੈਂਦਾ। ਇਹ ਸਰਦਾ ਦੇ ਨਾਲ ਸਾਧ ਸੰਗਤ ਜੀ ਨੇ ਜਿਵੇਂ ਘੰਡਾ ਹੇੜੇ ਦੇ ਸ਼ਬਦ ਨੂੰ ਹਰਨ ਸੁਣ ਕੇ ਪ੍ਰਾਣ ਦੇ ਦਿੰਦਾ, ਐਂ ਗੁਰੂ ਨਾਨਕ ਸਾਹਿਬ ਦਾ ਨਾਮ ਸੁਣ ਕੇ ਜਿਹਨ ਪ੍ਰਾਣ ਵਾਰੇ ਹੈ। ਜਿਵੇਂ ਜੈਤੋ ਸਿੰਘਾਂ ਨੂੰ ਗੋਲੀਆਂ ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਖਾਧੀਆਂ ਅਤੇ ਵੇਖਿਆ ਦਰਸ਼ਨ ਕੀਤੇ, ਜੋ ਪਤੰਗੇ ਦੀਵੇ ਦੀ ਲਾਟ ਨੂੰ ਵੇਖ ਕੇ ਟਿੱਡੀਆਂ ਪਿੱਛੇ ਮੁੜ ਜਾਂਦੀਆਂ, ਉਹ ਪਰਵਾਨੇ ਸੜ ਜਾਂਦੇ ਹੈ। ਐਂ ਜਿਨ੍ਹਾਂ ਨੂੰ ਕੁਰਬਾਨੀਆਂ ਕੀਤੀਆਂ ਮਹਾਰਾਜ ਦੇ ਅੱਗੇ ਆਪਾ ਵਾਰਿਆ ਹੈ। ਇਸ ਪ੍ਰਕਾਰ ਸੁਣਿਆ ਤੇ ਵੇਖਿਆ, ਉਹ ਮੁੜ ਕੇ ਗਰਭ ਦੀ ਜੂਨ 'ਚ ਨਹੀਂ ਪੈਣਗੇ, ਮੁਕਤ ਹੋ ਜਾਣਗੇ। ਜਿਨ੍ਹਾਂ ਨੇ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਿਆ ਹੈ ਤੇ ਜਿਨ੍ਹਾਂ ਨੇ ਸਾਧ ਸੰਗਤ ਜੀ ਬਰਾਗ ਵੇਗ ਰੂਪੀ ਨੇਤਰਾਂ ਨਾਲ ਵੇਖਿਆ ਹੈ, ਮੁੜ ਕੇ ਉਹ ਗਰਭ ਦੇ ਵਿੱਚ ਨਹੀਂ ਪੈਣਗੇ, ਮੁਕਤ ਹੋ ਜਾਣਗੇ। ਜਿਨ੍ਹਾਂ ਨੇ ਸਰਵਣ ਗੁਰਾਂ ਦੁਆਰਾ ਕੀਤਾ ਹੈ ਤੇ ਫਿਰ ਨਿਧਿਆਸਨ ਕੀ ਮੰਨਣ ਕੀਤਾ ਹੈ, ਨਿਧਿਆਸਨ ਕੀਤਾ ਹੈ, ਫਿਰ ਸਖਿਆਤ ਰੂਪ ਨੂੰ ਵੇਖ ਲਿਆ, ਉਹ ਮੁੜ ਕੇ ਗਰਭ ਦੇ ਵਿੱਚ ਨਹੀਂ ਪੈਂਦੇ। ਐਸਾ ਗੁਰੂ ਨਾਨਕ ਸਾਹਿਬ ਦਾ ਤੇਜ ਪ੍ਰਤਾਪ ਹੈ। ਗੁਰੂ ਨਾਨਕ ਅਕਾਲ ਪੁਰਖ ਰੂਪ ਹਨ।